ਜੀ ਹਾਂਜੀ ਦੋਸਤੋ, ਪੋਸਟਰ ਤੁਸੀਂ ਪੜ੍ਹ ਲਿਆ ਤੇ ਸੱਚਾਈ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ ਕਿ DILJIT ਦੋਸਾਂਝ ਨੇ ਕੀ NEERU BAJWA ਨੂੰ ਸੱਚੀ ਜਿਹੜਾ ਕਿ ਉਹ ਅਰੈਸਟ ਕਰਵਾ ਦਿੱਤਾ ਆ। NEERU BAJWA ਦੀ ਇੱਕ ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਤਾਨੀਆ ਵੀ ਉਹਦੇ ਨਾਲ ਹੁੰਦੀ ਆ ਤੇ ਪੁਲਿਸ ਮੁਲਾਜ਼ਮ ਜਿਹੜੇ ਕਿ ਇਹਨਾਂ ਨੂੰ ਘੇਰ ਕੇ ਜਿਹੜੇ ਕਿ ਲੈ ਕੇ ਆ ਰਹੇ ਹੁੰਦੇ ਨੇ ਤੇ ਅੱਗੇ ਮੀਡੀਆ ਵਾਲੇ ਖਲੋਤੇ ਹੁੰਦੇ ਨੇ, ਜਿਸ ਦੇ ਵਿੱਚ ਕਿ ਪੁਲਿਸ ਵਾਲਿਆਂ ਵੱਲੋਂ ਲੋਕਾਂ ਨੂੰ ਦਬਕੇ ਮਾਰੇ ਜਾਂਦੇ ਨੇ ਕਿ ਪਿੱਛੇ ਹਟ ਜਾਓ, ਤੁਸੀਂ ਕੀ ਸਾਡਾ ਰਾਹ ਜਿਹੜਾ ਕਿ ਉਹ ਘੇਰ ਕੇ ਬੈਠੇ ਹੋ। ਕਿ ਉਹ ਸੱਚਾਈ ਵਿੱਚ ਇੱਕ ਪੁਲਿਸ ਮੁਲਾਜ਼ਮ ਸੀਗਾ ਜਾਂ ਉਹ ਐਕਟਰ ਸੀਗੇ, ਇਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਅਸੀਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ NEERU BAJWA ਦੀ ਉਸ ਵਾਇਰਲ ਹੋ ਰਹੀ ਵੀਡੀਓ ਦੀ ਕਿ ਉਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਕੀ ਕੁਝ ਆ ਅਤੇ NEERU BAJWA ਕਿਉਂ ਉਸ ਵੀਡੀਓ ਦੇ ਵਿੱਚ ਹੱਸਣ ਦੀ ਹੁੰਦੀ ਆ। ਆਓ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਇਹ ਵੀਡੀਓ ਦਿਖਾਉਂਦੇ ਹਾਂ।
ਤਮਾਸ਼ਾ ਲੱਗਿਆ ਹੋਇਆ ਕੋਈ ਉਰੇ। ਹਟ ਪਰੇ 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 ਹੋ ਜਾ, ਪਰੇ ਪਰੇ, ਪਿੱਛੇ ਪਿੱਛੇ ਤੇ ਹਟ ਜਾ, ਹਟ ਜਾ, ਹਟ ਜਾ ਪਿੱਛੇ, ਹਟ ਹਟ ਹਟ, ਪਰੇ ਹੋ ਜਾ। ਤਮਾਸ਼ਾ ਲੱਗਿਆ ਹੋਇਆ ਕੋਈ ਇਹ। ਹਟ ਪਿੱਛੇ, ਓਏ ਪਰੇ ਹੋ ਜਾ ਯਾਰ।
ਹਟ ਹਟ ਓਏ ਰਾਜ ਹਟ, ਓਏ ਹਟ ਹਟ।
ਪਰੇ ਹੋ ਜਾ।
ਉਹ ਤੈਨੂੰ ਸੁਣਦਾ ਨਹੀਂ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ NEERU BAJWA ਦੀ ਫੇਮਸ ਹੋ ਰਹੀ, ਅਤੇ ਕਈ ਜਿਹੜੇ ਕਿ ਲੋਕ ਨੇ ਉਹ ਇਹ ਵੀ ਲਗਾ ਕੇ ਜਿਹੜੀ ਕਿ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ ਕਿ DILJIT ਦੇ ਕਰਕੇ ਜਿਹੜਾ ਕਿ NEERU BAJWA ਨੂੰ ਅਰੈਸਟ ਕਰ ਲਿਆ ਗਿਆ ਨਾਲ, ਕਿਉਂਕਿ ਤਾਨੀਆ ਵੀ ਹੁੰਦੀ ਆ, ਇਸ ਕਰਕੇ ਉਹਨਾਂ ਦੀ ਜਿਹੜੇ ਕਿ ਇਹ ਝੂਠ ਵਾਲੀ ਖਬਰ ਨਹੀਂ ਇੰਨਾ ਦੇਰ ਤੱਕ ਚੱਲੀ, ਕਿਉਂਕਿ ਇਹ ਜਿਹੜੇ ਕਿ ਇੱਕ ਐਕਟਰ ਨੇ ਅਤੇ ਫਿਲਮ ਦੀ ਪ੍ਰਮੋਸ਼ਨ ਵਾਸਤੇ ਜਿਹੜੇ ਕਿ NEERU BAJWA ਤੇ ਤਾਨੀਆ ਉੱਥੇ ਪਹੁੰਚੇ ਹੁੰਦੇ ਨੇ। ਤੇ ਜਿਹੜੇ ਤੁਸੀਂ ਪੁਲਿਸ ਦੀ ਵਰਦੀ ਦੇ ਵਿੱਚ ਬੰਦੇ ਦੇਖਣ ਦੇ ਜੇ, ਇਹ ਸਾਰੇ ਜਾਣੇ ਐਕਟਰ ਨੇ ਜਿਨ੍ਹਾਂ ਨੇ ਕਿ ਉਸ ਫਿਲਮ ਦੇ ਵਿੱਚ ਕੰਮ ਕਰਨਾ ਆ, ਅਤੇ ਉਸ ਤੋਂ ਬਾਅਦ ਉਹ ਮੀਡੀਆ ਵਾਲਿਆਂ ਨੂੰ ਕਹਿੰਦੇ ਨੇ ਕਿ ਸਾਨੂੰ ਜਾਣ ਦਿਓ, ਸਾਡਾ ਇੱਥੇ ਜਿਹੜਾ ਕਿ ਰਸ਼ ਜ਼ਿਆਦਾ ਨਾ ਪਾਓ, ਸਾਨੂੰ ਇੱਥੋਂ ਲੰਘ ਜਾਣ ਦਿਓ। ਇਸ ਕਰਕੇ ਕਿਹੜਾ ਕਿ ਪੁਲਿਸ ਮੁਲਾਜ਼ਮ ਉਹਨਾਂ ਨੂੰ ਦਬਕੇ ਮਾਰਦਾ ਆ ਪੁਲਿਸ ਵਾਂਗ। ਬਾਕੀ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ, ਅਤੇ ਇੱਦਾਂ ਦੀਆਂ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।